Employee ਵੀ ਚਿਪ ਇਨ ਕਰ ਸਕਦਾ, ਉਹਦੇ ਵਿੱਚ ਇਸ਼ੂ ਨਹੀਂ ਕੋਈ ਹੈਗਾ। ਅਗੇਨ, ਇਹ ਸਾਰਿਆਂ ਨਾਲੋਂ ਵੱਡਾ ਮਿੱਥ ਹੈ ਵੀ ਸਾਰਾ ਕੁਝ ਹੀ ਕਵਰ ਹੈ, ਪਰ ਜਦ ਤੱਕ ਤੁਸੀਂ Employer ਨਾਲ ਕੰਮ ਕਰ ਰਹੇ ਹੋ, ਜਦ ਤੱਕ ਇਹ ਤੁਹਾਡੀ ਕਵਰੇਜ, ਜਦੋਂ ਤੁਸੀਂ Employer ਛੱਡਤਾ, ਉਹ ਤੁਹਾਡੀ ਕਵਰੇਜ ਮੁੱਕ ਜਾਣੀ ਹੈ। ਇਹੀ ਸੋਚੀ ਜਾਂਦੇ ਆ, ਮਿੱਥ ਆ ਬਹੁਤ ਵੱਡਾ, ਅਸੀਂ ਸੋਚਦੇ ਸਾਡਾ ਸਾਰਾ ਕੁਝ ਕਵਰ ਹੈ।
ਤੇ ਜਿਹੜੀ ਗਰੁੱਪ ਇੰਸ਼ੋਰੈਂਸ ਆ, ਤਾਂ ਇਹਦੇ ਬਾਰੇ ਕਾਫੀ ਭਰਮ ਭੁਲੇਖੇ ਜਿਹੜੇ ਰਹਿੰਦੇ ਨੇ ਜਿਹੜੇ ਕੰਮ ਕਰਦੇ ਨੇ ਆਫਿਸਿਸ ਦੇ ਵਿੱਚ ਵਰਕਰਸ, ਤਾਂ ਉਹਨਾਂ ਦੇ ਲਈ ਇਹਦੀ ਥੋੜ੍ਹੀ ਜਿਹੀ ਕਲੈਰਿਟੀ ਪਾਓ ਜੀ, ਇਹਦੇ ਕੀ ਬੈਨੀਫਿਟ ਹੁੰਦੇ ਨੇ?
ਹਾਂਜੀ, ਪਹਿਲੀ ਗੱਲ ਤਾਂ ਜਿੰਨੇ ਵੀ ਜਿਹੜੀ ਗਰੁੱਪ ਇੰਸ਼ੋਰੈਂਸ ਹੈ, ਉਹਦਾ ਮਤਲਬ ਜਿੱਦਾਂ ਗਰੁੱਪ ਹੈ, ਜਿੰਨੇ ਵੀ Employer ਨੇ ਆਪਦੇ EMPLOYEEਆਂ ਵਾਸਤੇ ਸਾਰਿਆਂ ਨਾਲੋਂ ਵਧੀਆ ਇੱਕ ਸਟ੍ਰੈਟਜੀ ਹੈਗੀ ਹੈ ਟੂ ਰਿਟੇਨ, ਤੁਹਾਡੇ ਆਪਦੇ EMPLOYEE ਨੂੰ ਕਿੱਦਾਂ ਰਿਟੇਨ ਕਰਨਾ। ਅਤੇ EMPLOYEE ਵਾਸਤੇ ਵੀ ਇੱਕ ਇਹ ਚੀਜ਼ ਹੋ ਜਾਂਦੀ ਵੀ ਸਾਨੂੰ Employer ਸਾਡੇ ਵਾਸਤੇ ਟੇਕ ਕੇਅਰ ਕਰਦਾ, ਕਿਉਂਕਿ ਆਪਾਂ ਦੇਖਦੇ ਹਾਂ ਡੈਂਟਲ ਕਿੰਨਾ ਮਹਿੰਗਾ, ਜੇ ਦਵਾਈਆਂ ਲੈਣੀਆਂ ਨੇ ਜਾਂ ਕੋਈ ਮਸਾਜ ਥੈਰੇਪੀ ਹੈਗੀ, ਚੀਜ਼ਾਂ ਮਹਿੰਗੀਆਂ ਨੇ। ਇੱਕ ਬੰਦਾ ਕੰਮ ਕਰਦਾ, ਕੰਮ ਕਰਨ ਤੋਂ ਬਾਅਦ ਫਿਰ ਉਹਨਾਂ ਪੈਸਿਆਂ 'ਚ ਉਹਨਾਂ 'ਚ ਜੇ ਦਵਾਈਆਂ ਲੈਣੀਆਂ ਜੇ ਉਹ ਫਿਰ ਇੱਕ ਤਾਂ ਮਹਿੰਗਾਈ ਉੱਦਾਂ ਹੀ ਆ। ਇਸ ਕਰਕੇ Employer ਜਿਹੜਾ ਬੈਨੀਫਿਟ ਆਪਦੇ EMPLOYEE ਨੂੰ ਦਿੰਦਾ। ਪਰ ਜਿੰਨੇ ਵੀ ਹੁਣ Employer ਆਪਾਂ ਨੂੰ ਸੁਣ ਰਹੇ ਜਾਂ EMPLOYEES ਨੇ, ਆਪਦੇ Employer ਨੂੰ ਰਿਕੁਐਸਟ ਕਰ ਸਕਦੇ ਸਾਨੂੰ ਥਿੰਕ ਨੂੰ ਕੰਟੈਕਟ ਕਰਕੇ ਜਿਸ ਬਾਰੇ ਕੋਟ ਲੈਣਾ, ਕਿਉਂਕਿ ਡਿਜ਼ਾਈਨ ਹੋ ਸਕਦਾ ਜਿੱਦਾਂ ਦੀ ਸਾਨੂੰ ਜ਼ਰੂਰਤ ਹੈ। ਸਾਨੂੰ ਡੈਂਟਲ ਕਿੰਨਾ ਚਾਹੀਦਾ, ਸਾਨੂੰ ਫਿਜ਼ੀਓ ਕਿੰਨੀ ਚਾਹੀਦੀ ਹੈ, ਐਕਸਟੈਂਡਡ ਹੈਲਥ ਕਵਰੇਜ ਕਿੰਨੀ ਚਾਹੀਦੀ ਹੈ। ਇਹਦੇ ਵਿੱਚ ਨਾਲੇ ਟਰੈਵਲ ਇੰਸ਼ੋਰੈਂਸ ਵੀ ਇਹਦੇ ਵਿੱਚ ਬਿਲਟ ਇਨ ਹੁੰਦੀ ਹੈ। ਜੇ 3 ਮਹੀਨਿਆਂ ਵਾਸਤੇ ਕਿਸੇ ਵੀ EMPLOYEE ਨੇ, Employer ਨੇ ਜਾਣਾ, ਤਾਂ ਵਿੱਚੇ ਬਿਲਟ ਇਨ ਥੋੜ੍ਹੀ ਆਪਣੀ ਟਰੈਵਲ ਇੰਸ਼ੋਰੈਂਸ ਵੀ ਹੋ ਗਈ, ਵਿੱਚੇ ਥੋੜ੍ਹੀ ਲਾਈਫ ਇੰਸ਼ੋਰੈਂਸ ਵੀ ਹੁੰਦੀ ਹੈ, ਵਿੱਚੇ ਥੋੜ੍ਹੀ ਕ੍ਰਿਟੀਕਲ ਵੀ ਇਲਨੈਸ ਵੀ ਹੁੰਦੀ ਹੈ। ਉਹਦੇ ਬਾਅਦ ਆਪਸ਼ਨਾਂ ਹੁੰਦੀਆਂ ਡਿਸੇਬਿਲਿਟੀ ਤੁਸੀਂ ਐਡ ਕਰਨੀ ਹੈ, ਨਹੀਂ ਕਰਨੀ, ਸ਼ੋਰਟ ਟਰਮ ਜਾਂ ਲੌਂਗ ਟਰਮ। ਉਹ ਤੋਂ ਬਾਅਦ ਡਿਡਕਟੇਬਲ ਰੱਖਣਾ ਕਿ ਨਹੀਂ ਰੱਖਣਾ। ਜੇ ਡਿਡਕਟੇਬਲ ਰੱਖ ਦਿੰਦੇ ਹੋ, ਉਹਦੇ ਨਾਲ ਤੁਹਾਡੀ ਕੋਸਟ ਘੱਟ ਜਾਂਦੀ ਹੈ। ਪਰ ਹਾਂ, ਇਹ ਸਾਰੀਆਂ ਚੀਜ਼ਾਂ ਵੀ ਜਿੱਦਾਂ Employer ਚਾਹੁੰਦਾ ਉੱਦਾਂ ਹੀ ਆਪਾਂ ਪੈਕੇਜ, ਕਈ ਵਾਰੀ ਅਫੋਰਡੇਬਿਲਟੀ ਹੁੰਦੀ ਹੈ, ਪਰ Employer ਨੂੰ ਇਹ ਬੈਨੀਫਿਟ ਆ, ਉਹਨਾਂ ਵਾਸਤੇ ਐਕਸਪੈਂਸ ਆ, EMPLOYEE ਵਾਸਤੇ ਇੱਕ ਹੈ ਵੀ Employer ਸਾਡਾ ਟੇਕ ਕੇਅਰ ਕਰਦਾ। ਰਿਟੇਨ ਕਰਨ ਵਾਸਤੇ ਸਾਰਿਆਂ ਨਾਲੋਂ ਵਧੀਆ ਟੂਲ ਹੈਗਾ, ਕਿਉਂਕਿ ਹਰੇਕ ਚੀਜ਼ ਦੇਖਦੇ ਹਾਂ ਆਪਾਂ ਪਹਿਲਾਂ ਜਿਹੜਾ ਗੱਲਾਂ ਕਰਦੇ, ਕਹਿੰਦੇ ਗੋਰਿਆਂ ਦੀ ਕੰਪਨੀਆਂ ਹੁੰਦੀਆਂ, ਸਾਨੂੰ ਇਹ ਬੈਨੀਫਿਟ ਦਿੰਦੇ ਸੀ, ਪਰ ਹੁਣ ਇਹ ਵੀ ਆਪਣੇ ਬਹੁਤ Employer ਨੇ ਆਪਦੇ EMPLOYEES ਨੂੰ ਇਹ ਆਪਸ਼ਨਾਂ ਦਿੰਦੇ ਨੇ, ਪਰ ਹੁਣ ਉਹ ਗੱਲਾਂ ਨਹੀਂ ਰਹਿ ਗਈਆਂ। ਬਟ ਇਸ ਕਰਕੇ ਹੁਣ ਜਿੰਨੇ ਵੀ Employer ਨੇ, ਉਹਨਾਂ ਨੂੰ ਇਨਕਰੇਜ ਕਰਦਾ ਵੀ ਉਹ ਸੋਚ ਰਹੇ ਨੇ, ਉਹ ਥਿੰਕ ਇੰਸ਼ੋਰੈਂਸ ਕੰਟੈਕਟ ਕਰਕੇ ਆਪਦੀਆਂ ਜ਼ਰੂਰਤਾਂ ਦੇ ਹਿਸਾਬ ਨਾਲ ਆਪਦਾ ਕੋਟ ਲੈ ਸਕਦੇ।
ਇੱਕ ਕਈ ਵਾਰੀ ਗਰੁੱਪ ਇੰਸ਼ੋਰੈਂਸ ਇਹ ਹੁੰਦਾ ਵੀ ਸਾਰਾ ਕੁਝ ਹੀ ਕਵਰੇਜ ਆ, ਤਾਂ ਇਹਦਾ ਕੀ ਹਿਸਾਬ ਕਿਤਾਬ ਹੁੰਦਾ ਜੀ?
ਹਾਂਜੀ, ਇਹ ਵੀ ਬਹੁਤ ਵੱਡਾ ਮਿੱਥ ਹੈ ਜਿੱਦਾਂ ਆਪਾਂ ਗੱਲ ਕੀਤੀ, ਕਿਉਂਕਿ ਕਈ ਵਾਰੀ ਕਹਿੰਦੇ ਕੰਮਾਂ ਤੋਂ ਸਾਡੇ ਕਵਰੇਜ ਹੁੰਦੀ, ਉਹ ਫਿਰ ਕਹਿੰਦੇ ਨਾ ਹੀ ਸਾਨੂੰ ਲਾਈਫ ਇੰਸ਼ੋਰੈਂਸ ਦੀ ਲੋੜ, ਨਾ ਹੀ ਸਾਨੂੰ ਡਿਸੇਬਿਲਿਟੀ, ਨਾ ਕ੍ਰਿਟੀਕਲ ਦੀ ਲੋੜ ਹੈ, ਕਿਸੇ ਚੀਜ਼ ਦੀ ਲੋੜ ਨਹੀਂ, ਸਾਡੇ ਕੰਮ ਤੋਂ ਕਵਰੇਜ ਹੈਗੀ ਆ। ਅੱਜ ਦਾ ਯੰਗ ਨੇ ਇਹੀ ਸੋਚੀ ਜਾਂਦੇ ਆ, ਮਿੱਥ ਆ ਬਹੁਤ ਵੱਡਾ, ਅਸੀਂ ਸੋਚਦੇ ਸਾਡਾ ਸਾਰਾ ਕੁਛ ਕਵਰ ਹੈ, ਪਰ ਜਦੋਂ ਬਿਲਕੁਲ ਇਸ ਚੀਜ਼ ਦੇ ਖਿਆਲ ਰੱਖਣ ਦੀ ਲੋੜ ਹੈ, ਜਦ ਤੱਕ ਅਸੀਂ ਕੰਪਨੀ ਨਾਲ ਕੰਮ ਕਰ ਰਹੇ ਹਾਂ ਉਹ ਬੈਨੀਫਿਟ ਹੈਗੇ, ਪਰ ਬੈਨੀਫਿਟ ਬਹੁਤ ਥੋੜ੍ਹੇ ਹੁੰਦੇ ਨੇ। ਜੇ ਐਗਜ਼ਾਮਪਲ ਆਪਾਂ ਲਾਈਫ ਇੰਸ਼ੋਰੈਂਸ ਦੀ ਗੱਲ ਕਰਦੇ ਹਾਂ, ਲਾਈਫ ਇੰਸ਼ੋਰੈਂਸ ਜਾਂ 10,000 ਹੋਊਗੀ, 20,000 ਜਾਂ 50,000 ਹੋਊਗੀ, ਪਰ ਹੁਣ ਜੇ ਸਾਨੂੰ ਲਾਈਫ ਇੰਸ਼ੋਰੈਂਸ ਦੀ ਲੋੜ ਹੈਗੀ ਮਿਲੀਅਨ ਡਾਲਰ ਦੀ, ਉਹ ਕੰਮ ਤੋਂ ਕਵਰੇਜ ਨਹੀਂ ਹੈਗੀ। ਹਾਂ, ਜੇ ਹੈਗੀ ਹੈ 50,000 ਦੀ, ਲੱਖ ਦੀ, ਉਦੋਂ ਵੱਧ ਨਹੀਂ ਹੈਗੀ। ਪਰ ਇਹ ਚੀਜ਼ਾਂ ਖਿਆਲ ਰੱਖਣ ਦੀ ਲੋੜ ਹੈ। ਜੇ ਆਪਾਂ ਗਰੁੱਪ ਤੋਂ ਕਵਰੇਜ ਲੈ ਰਹੇ ਹਾਂ, ਉਹਦੇ ਲਾਈਫ ਇੰਸ਼ੋਰੈਂਸ ਬਹੁਤ ਥੋੜ੍ਹੀ ਹੈ। ਸੇਮ ਚੀਜ਼ ਕ੍ਰਿਟੀਕਲ ਇਲਨੈਸ ਵੀ ਹੋਈ, ਉਹਦੇ 'ਚ ਬਹੁਤ ਮਿਨੀਮਲ ਹੈ, ਪਰ ਹੁੰਦੀ ਹੈ। ਪਰ ਇਸ ਕਰਕੇ ਉਹ ਵੀ ਖਿਆਲ ਰੱਖਣ ਦੀ ਲੋੜ ਹੈ ਵੀ ਸਾਨੂੰ ਜੇ ਇਹੀ ਨਾ ਸੋਚੀਏ ਵੀ ਸਾਡੀ ਕ੍ਰਿਟੀਕਲ ਵੀ ਹੈਗੀ ਹੈ। ਡਿਸੇਬਿਲਟੀ ਆਪਸ਼ਨ ਹੁੰਦੀ, Employer ਦੀ ਚੋਇਸ ਹੁੰਦੀ ਹੈ ਵੀ ਡਿਸੇਬਿਲਟੀ ਆਫਰ ਕਰਨੀ ਹੈ, ਨਹੀਂ ਕਰਨੀ ਸ਼ਾਰਟ ਟਰਮ। ਉਹ ਹੈ ਵੀ ਜਿਹਨਾਂ ਨੂੰ ਲੱਗਦਾ ਵੀ ਸਾਡੀਆਂ ਜ਼ਰੂਰਤਾਂ ਵੱਧ ਨੇ, ਸਾਡੀਆਂ ਕਿਸ਼ਤਾਂ ਪ੍ਰੋਟੈਕਟ ਕਰਨੀਆਂ ਨੇ, ਸਾਡੀਆਂ ਜਾਂ ਮੋਰਗੇਜ ਦੀਆਂ ਕਿਸ਼ਤਾਂ ਜਾਂ ਸਾਡੇ ਆਪਦੇ ਪੇ ਚੈੱਕ ਨੂੰ ਪ੍ਰੋਟੈਕਟ ਕਰਨਾ, ਉਹ ਆਪਦੇ ਹਿਸਾਬ ਨਾਲ ਆਪਸ਼ਨ ਲੈ ਸਕਦੇ ਨੇ। ਜਿਹੜੀ ਟਰੈਵਲ ਇੰਸ਼ੋਰੈਂਸ ਹੈ, ਹੁਣ ਗਰੁੱਪ 'ਚ ਹੁੰਦੀ ਹੈ, ਉੱਦਾਂ ਤੁਸੀਂ ਜੁਦਾ ਜਿਹੜੀ ਹੈਗੀ, ਲੋਂਗਰ ਟਰਮ ਜਾਣਾ ਜਾਂ ਆਪਦੇ ਹਿਸਾਬ ਨਾਲ ਤੁਹਾਡੀਆਂ ਜ਼ਰੂਰਤਾਂ ਡਿਫਰੈਂਟ ਨੇ, ਉਹ ਤੁਸੀਂ ਡਿਫਰੈਂਟ ਤਰੀਕੇ ਨਾਲ ਤੁਸੀਂ ਡਿਜ਼ਾਈਨ ਕਰਵਾ ਸਕਦੇ ਹੋ। ਪਰ ਹਾਂ, ਅਗੇਨ ਇਹ ਸਾਰਿਆਂ ਨਾਲੋਂ ਵੱਡਾ ਮਿੱਥ ਹੈ ਵੀ ਸਾਰਾ ਕੁਛ ਹੀ ਕਵਰ ਹੈ, ਪਰ ਜਦ ਤੱਕ ਤੁਸੀਂ ਉਹ Employer ਨਾਲ ਕੰਮ ਕਰ ਰਹੇ ਹੋ, ਜਦ ਤੱਕ ਤੁਹਾਡੀ ਕਵਰੇਜ, ਜਦੋਂ ਤੁਸੀਂ Employer ਛੱਡਤਾ, ਉਹ ਤੁਹਾਡੀ ਕਵਰੇਜ ਮੁੱਕ ਜਾਣੀ ਹੈ। ਇਸ ਕਰਕੇ ਜਿਹੜੀ ਚੀਜ਼ਾਂ ਦੀ ਜ਼ਰੂਰਤ ਹੈ, ਹੁਣ ਜੇ ਐਗਜ਼ਾਮਪਲ ਕੋਈ 30 ਸਾਲ ਦਾ ਅੱਜ ਏਜ ਕੰਮ ਸ਼ੁਰੂ ਕੀਤਾ, ਜੇ 50 ਸਾਲ 'ਤੇ ਕੰਮ ਛੱਡ ਦਿੰਦਾ ਕੰਪਨੀ ਦੇ ਨਾਲ, ਹੁਣ 50 ਸਾਲ 'ਤੇ ਕੋਈ ਕਵਰੇਜ ਨਹੀਂ ਹੈਗੀ ਉਹਨਾਂ ਕੋਲ। ਜੇ ਉਹਨਾਂ ਨੇ ਆਪਦੀ ਲਾਈਫ ਇੰਸ਼ੋਰੈਂਸ, ਡਿਸੇਬਿਲਟੀ, ਆਪਦੀ ਕ੍ਰਿਟੀਕਲ ਇੰਸ਼ੋਰੈਂਸ ਲਈ ਹੁੰਦੀ, ਉਹਨਾਂ ਨਾਲੇ ਹੀ ਰਹਿਣੀ ਸੀਗੀ ਜਿੰਨਾ ਚਿਰ ਤੱਕ ਉਹ ਚਾਹੁੰਦੇ ਨੇ।
ਕਈ ਵਾਰੀ ਨਵੇਂ Employer ਹੁੰਦੇ ਆ, ਪੂਰੀ ਸਮਝ ਵੀ ਉਸ ਢੰਗ ਦੇ ਨਾਲ ਨਹੀਂ ਹੁੰਦੀ, ਇੱਕ ਮਿੱਥ ਬਣ ਜਾਂਦੀ ਹੈ ਜੀ ਮਹਿੰਗਾ ਪੈਂਦਾ ਜਾਂ ਛੱਡੋ, ਇਹਦੇ ਬਿਨਾਂ ਸਰਦਾ ਗਾ। ਤਾਂ ਕਿ Employer ਤੇ Employee ਦੇ ਵਿਚਾਲੇ ਭਰੋਸਾ ਇਹਦੇ ਨਾਲ ਬਿਲਡ ਹੁੰਦਾ ਜੇਕਰ ਤੁਸੀਂ ਇੰਸ਼ੋਰੈਂਸ ਲੈਂਦੇ ਹੋ, ਇਹ ਤਮਾਮ ਚੀਜ਼ਾਂ ਇਫੈਕਟ ਕਰਦੀਆਂ?
ਦੇਖੋ, ਸਾਰਿਆਂ ਨਾਲੋਂ ਵਧੀਆ ਚੀਜ਼ ਹੈ ਵੀ ਇਹਦੇ ਵਿੱਚ Employer 100% chip ਇਨ ਕਰ ਸਕਦਾ। ਉਦੋਂ ਬਾਅਦ ਹੈ ਵੀ ਜੇ Employer ਕਹਿੰਦਾ ਵੀ ਭਾਈ ਮੇਰੇ 'ਤੇ ਖਰਚਾ ਵੱਧ ਪੈਂਦਾ, Employee ਵੀ ਚਿਪ ਇਨ ਕਰ ਸਕਦਾ, ਉਹਦੇ ਵਿੱਚ ਇਸ਼ੂ ਨਹੀਂ ਕੋਈ ਹੈਗਾ, ਕਿਉਂਕਿ ਉਹਨਾਂ ਦੇ ਪੇਰੋਲ 'ਚ ਉਹਨਾਂ ਡਿਡਕਟ ਕਰ ਲੈਣੇ ਨੇ, ਕਿਉਂਕਿ ਇਹ ਸਾਰਿਆਂ ਵਾਸਤੇ ਵਿਨ ਵਿਨ ਸਿਚੁਏਸ਼ਨ ਹੈ। ਕ੍ਰਿਸਟਲ ਕਲੀਅਰ ਹੈ ਜਦੋਂ ਆਉਂਦਾ ਵੀ ਕੀ ਕੀ ਕਵਰੇਜ ਹੈਗੀ ਹੈ। ਤੁਹਾਡੀ ਐਪ ਬਣਦੀ ਹੈ, ਐਪ 'ਤੇ ਤੁਸੀਂ ਦੇਖ ਸਕਦੇ ਹੋ, ਵੱਡੀਆਂ ਨਾਮੀ ਕੰਪਨੀਆਂ ਨੇ, ਉਹ ਸਾਰੀਆਂ ਦੱਸਦੀਆਂ ਤੁਹਾਡੀ ਕਵਰੇਜ ਕੀ ਹੈਗੀ ਹੈ, ਕੀ ਡੀਟੇਲ। ਉੱਥੇ ਤੁਸੀਂ ਕਲੇਮ ਭਰ ਕੇ ਉੱਥੇ ਤੁਸੀਂ ਸਬਮਿਟ ਕਰਵਾ ਸਕਦੇ ਹੋ। ਪਰ Employer ਵਾਸਤੇ ਵੀ ਵਧੀਆ, ਉਹਨਾਂ ਨੂੰ ਪਤਾ ਹੈ ਐਕਸਪੈਂਸ ਆ, ਪਰ Employee ਨੂੰ ਵੀ ਪਤਾ ਵੀ ਇਹ ਇੰਨਾ ਖਰਚਾ ਮੇਰਾ Employer ਸਾਡੇ ਵਾਸਤੇ ਕਰ ਰਿਹਾ, ਵੀ ਇਹ ਸਾਨੂੰ ਬੈਨੀਫਿਟ ਫਰੀ ਮਿਲ ਰਿਹਾ, ਤਾਂ ਬਹੁਤ ਅਸੀਂ ਧੰਨਵਾਦੀ Employer ਵਾਸਤੇ। ਪਰ Employer ਵਾਸਤੇ ਇੱਕ ਐਕਸਪੈਂਸ ਹੋ ਗਿਆ। ਪਰ ਇਹ ਸਾਰੀਆਂ ਕ੍ਰਿਸਟਲ ਕਲੀਅਰ ਚੀਜ਼ਾਂ ਹੁੰਦੀਆਂ ਬਿਲਕੁਲ ਸਾਹਮਣੇ। ਹਾਂ, ਜੇ ਕਈ ਵਾਰੀ ਹੁੰਦਾ ਵੀ ਜਿੱਦਾਂ ਤੁਸੀਂ ਸਮਾਲ ਬਿਜ਼ਨਸ ਹੈ, ਖਰਚਾ ਵੱਧ ਹੁੰਦਾ, ਉਹ ਫਿਰ ਜਿਹੜਾ Employee ਹੈ ਉਹ ਵੀ ਚਿਪ ਇਨ ਕਰ ਸਕਦਾ ਆਪਦੇ ਹਿਸਾਬ ਦੇ ਨਾਲ, ਜ਼ਰੂਰਤਾਂ ਦੇ ਹਿਸਾਬ ਨਾਲ, ਕਹਿੰਦਾ ਵੀ ਸਾਨੂੰ ਚੀਜ਼ ਚਾਹੀਦੀ ਚਾਹੀਦੀ ਹੈ, ਕਿਉਂਕਿ ਇਕੱਲਿਆਂ ਨੂੰ ਇਹ ਚੀਜ਼ਾਂ ਨਹੀਂ ਮਿਲਦੀਆਂ। ਜੇ ਇੰਡੀਵਿਜੂਅਲੀ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਉਹ ਗਰੁੱਪ ਕਵਰੇਜ ਮਿਲ ਜੇ, ਪਰ ਉਹ ਬੈਨੀਫਿਟ ਨਹੀਂ ਮਿਲਦਾ। ਉਹ ਸਾਨੂੰ ਫਿਰ ਤਾਂ ਨੋਟ ਬਣਾਉਣ ਵਾਲੀ ਗੱਲ ਹੋ ਜਾਂਦੀ ਹੈ ਵੀ 100 ਦੇ ਕੇ ਸਾਨੂੰ ਬੈਨੀਫਿਟ $40 ਦਾ ਮਿਲਿਆ। ਕਿੱਥੇ ਤੁਸੀਂ 100 ਦੇ 100 ਤੁਸੀਂ ਕਵਰੇਜ ਆ, ਉਦੋਂ ਵੱਧ ਤੁਸੀਂ ਹਜ਼ਾਰਾਂ ਗੁਣਾ ਬੈਨੀਫਿਟ ਤੁਹਾਨੂੰ ਮਿਲ ਸਕਦਾ, ਉਹ ਗਰੁੱਪ ਤੋਂ ਹੀ ਜਿਹੜੀ ਆਪਦੀ ਕਵਰੇਜ ਮਿਲ ਸਕਦੀ ਹੈ।
ਤੇ ਜੇਕਰ ਕਿਸੇ ਨੇ ਗਰੁੱਪ ਇੰਸ਼ੋਰੈਂਸ ਕਰਵਾਉਣੀ ਹੈ ਤਾਂ ਥਿੰਕ ਇੰਸ਼ੋਰੈਂਸ ਦੀ ਚੋਣ ਹੀ ਕਿਉਂ ਕਰਨ?
ਬਿਲਕੁਲ, ਤੁਹਾਡਾ ਵਧੀਆ ਕੁਐਸਚਨ ਹੈ, ਕਿਉਂਕਿ ਅਸੀਂ ਸਾਰੀਆਂ ਵੱਡੀਆਂ ਨਾਮੀ ਕੰਪਨੀਆਂ ਨਾਲ ਅਸੀਂ ਕਵਰੇਜ ਆਫਰ, ਅਸੀਂ ਜਿਹੜਾ ਕਲੇਮ ਦਾ ਆਪਾਂ ਕਹਿੰਦੇ ਹਾਂ ਵੀ ਜੇ ਕੋਈ ਵੀ ਕਲੇਮ ਆਉਂਦਾ, ਅਸੀਂ ਹੈਲਪ ਕਰਦੇ। ਨਾਲ ਜਿਹੜੀ ਕੋਟੇਸ਼ਨ ਨੇ ਜਿਹੜੀਆਂ ਅਸੀਂ ਸਾਰਿਆਂ ਵੱਡੀਆਂ ਕੰਪਨੀਆਂ ਤੋਂ ਲੈ ਕੇ ਦਿੰਦੇ ਹਾਂ, ਫਿਰ ਦੇਖਦੇ ਹਾਂ ਵੀ ਕਿਹੜਾ ਸਾਨੂੰ ਵਾਸਤੇ ਸਾਡੀ ਪ੍ਰਾਈਸ ਵਧੀਆ ਮਿਲਦੀ ਹੈ, ਫਿਰ ਉਹੀ ਚੋਣ ਅਸੀਂ ਚੋਣ ਕਰਦੇ ਹਾਂ, ਨਾ ਕਿ ਇਹੀ ਵੀ ਇੱਕੋ ਹੀ ਕੰਪਨੀ ਦੇ ਨਾਲ ਵੀ ਆਹੀ ਵਧੀਆ, ਕਿਉਂਕਿ ਬਜਟ ਦੇ ਹਿਸਾਬ ਨਾਲ ਗੱਲ ਆ ਵੀ ਹਰੇਕ ਦੇ ਜੇ $100 ਵੀ ਮਹੀਨੇ ਦੇ ਬਚ ਗਏ, ਐਗਜ਼ਾਮਪਲ ਜੇ 10 EMPLOYEE ਨੇ, ਜੇ 200 ਵੀ ਬਚ ਗਿਆ ਮਹੀਨੇ ਦਾ, ਜੇ ਹੁਣ ਹਜ਼ਾਰਾਂ ਡਾਲਰ ਬਚ ਜਾਂਦੇ, ਜੇ ਆਪਾਂ ਸਾਲ ਤੋਂ ਇਹ ਕਿਹੜਾ ਵੀ ਇੱਕ ਮਹੀਨਾ ਕਿਸ਼ਤਾਂ ਦੇਣੀਆਂ ਨੇ ਫਿਰ। ਬਿਲਕੁਲ ਇਸੇ ਕਰਕੇ, ਕਿਉਂਕਿ ਜਿਹੜਾ ਕਸਟਮ ਬਿਲਡ ਜਿਹੜੀਆਂ ਆਪਸ਼ਨਸ ਹੈਗੀਆਂ ਨੇ, ਤਾਂ ਹੀ ਕਹਿੰਦੇ don't think, just contact Think Insurance.
ਬਹੁਤ ਬਹੁਤ ਧੰਨਵਾਦ।
Thank you ਜੀ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।